ਇੰਨੀਆਂ ਦਾਤਾਂ ਮੇਰੇ ਗੁਰੂ ਨਾਨਕ ਦੇਵ ਜੀ ਮਹਾਰਾਜ ਪਾਤਸ਼ਾਹ ਨੇ ਆਪਣੇ ਸਿੱਖਾਂ ਨੂੰ ਦਿੱਤੀਆਂ ਹੋਣ, ਤੇ ਤਾਂ ਵੀ ਸਿੱਖ ਗੁਰੂ ਦਾ ਸ਼ੁਕਰਾਨਾ ਨਾ ਕਰੇ, ਫਿਰ ਕਿੱਡੀ ਮਾੜੀ ਗੱਲ ਹੈ ਸਿੱਖ ਵਾਸਤੇ। ਆਓ, ਗੁਰੂ ਬੜਾ ਵੱਡਾ ਹੈ। ਗੁਰੂ ਦਾ ਆਪਾਂ ਬਚਨ ਨਾ ਵੀ ਮੰਨਿਆ ਤੇ ਤਾਂ ਵੀ ਮੇਰੇ ਗੁਰੂ ਨਾਨਕ ਦੇਵ ਜੀ ਮਹਾਰਾਜ ਪਾਤਸ਼ਾਹ ਐਡੀ ਛੇਤੀ ਨਾਰਾਜ਼ ਹੋਣ ਵਾਲੇ ਨਹੀਂ, ਉਹਦੇ ਹੁੰਦੇ ਹੀ ਨਹੀਂ। ਨਾਰਾਜ਼ਗੀ ਨਹੀਂ ਕਰਨਗੇ ਮਿੱਤਰਾ, ਤੈਨੂੰ ਸਮਝਾਉਣਗੇ, ਤੂੰ ਸਮਝ ਜਾ। ਅਜੇ ਵੀ ਭੁੱਲਿਆ ਚੁੱਕਿਆ ਜੇ ਕਿਤੇ ਆਪਣੇ ਤੂੰ ਮਨ ਨੂੰ ਆਵਾਜ਼ ਮਾਰੇ ਨਾ ਕਿ ਮੇਰੇ ਮਨ ਪਰਦੇਸੀ ਵੇ ਪਿਆਰੇ, ਆਓ ਘਰੇ। ਕਿ ਬੰਦਿਆ, ਤੂੰ ਆਪਣੇ ਘਰ ਤੋਂ ਦੂਰ ਚਲੇ ਗਿਆ। ਪਾਤਸ਼ਾਹ ਸਮਝਾਉਂਦੇ ਨੇ, ਤੂੰ ਆਪਣੇ ਹਿਰਦੇ ਰੂਪੀ ਘਰ ਦੇ ਵਿੱਚ ਨਹੀਂ ਹੈਗਾ ਇਸ ਵੇਲੇ। ਇਸ ਵੇਲੇ ਤੂੰ ਕਿਤੇ ਬਾਹਰ ਉਡਾਰੀਆਂ ਮਾਰਦਾ ਪਿਆ, ਆਪਣੇ ਬਾਹਰਲੇ ਘਰਾਂ 'ਚ ਫਿਰਦਾ, ਵਿਦੇਸ਼ਾਂ ਦੇ ਵਿੱਚ। ਇਸ ਵੇਲੇ ਤੂੰ ਆਪਣੇ ਕਾਰੋਬਾਰ ਬਣਾਉਂਦਾ ਪਿਆ, ਮੇਰਾ ਕਾਰੋਬਾਰ ਵੱਡਾ ਹੋ ਜਾਵੇ, ਮੈਂ ਸਭ ਦੇ ਨਾਲੋਂ ਦੁਨੀਆ ਵਿੱਚ ਅਮੀਰ।